ਕੀ ਟੈਸਟ ਲਿਆ ਤੁਸੀਂ ਪੰਜ ਪਿਆਰਿਆਂ ਦਾ? ਉਹਨਾਂ ਦਾ ਟੈਸਟ ਲੈ ਕੇ ਲਾਏ, ਤੁਸੀਂ ਕੀ ਟੈਸਟ ਲਿਆ? ਕੋਈ ਟੈਸਟ ਨਹੀਂ। ਜੇ ਟੈਸਟ ਕੋਈ ਨਹੀਂ ਤਾਂ ਫਿਰ ਰਿਜ਼ਲਟ ਵੀ ਉਹੋ ਜਿਹਾ ਹੀ ਹੈ। ਜੇ ਬਿਨਾਂ ਹੀ ਟੈਸਟ ਤੋਂ ਪਾਸ ਨੇ ਸਾਰੇ, ਸਕੂਲ ਫਿਰ ਕਾਹਦਾ ਰਹੇ? ਗੁਰੂ ਦੀ 4 ਸਾਲ ਕਾਹਦੀ ਰਹੇਗੀ? 4 ਸਾਲ ਗੁਰੂ ਦੀ ਹੈ, ਉਹਦੇ ਚ ਪਾਸ ਕੌਣ ਹੋਇਆ, ਉਹ ਅਧਿਕਾਰੀ ਹੈ ਅੰਮ੍ਰਿਤ ਲੱਗਣ ਦਾ, ਬਾਕੀ ਕੋਈ ਅਧਿਕਾਰੀ ਨਹੀਂ। ਜੇ ਤੁਸੀਂ ਉਦਾਂ ਕਰਨਾ ਬਿਨਾਂ ਹੀ ਉਹਦੇ, ਫਿਰ ਨਾ ਕੋਈ 4 ਸਾਲ ਰਹੀ, ਨਾ ਕੋਈ ਟੈਸਟ ਰਿਹਾ, ਨਾ ਕੋਈ ਪਾਸ ਰਿਹਾ, ਨਾ ਕੋਈ ਫੇਲ ਰਿਹਾ, ਫਿਰ ਸਾਰੇ ਬਰਾਬਰ ਨੇ। ਫਿਰ ਅੰਮ੍ਰਿਤਧਾਰੀ ਔਰ ਬੇਅਮ੍ਰਿਤੀ ਇੱਕੋ ਨੇ ਸਾਰੇ, ਹੁਣ ਇੱਕੋ ਹੀ ਨੇ। ਕਈ ਵਾਰ ਅੰਮ੍ਰਿਤਧਾਰੀਆਂ ਨਾਲੋਂ ਬਗੈਰ ਅੰਮ੍ਰਿਤਧਾਰੀ ਬੇਈਮਾਨ ਘੱਟ ਨੇ, ਅੰਮ੍ਰਿਤਧਾਰੀ ਵੱਧ ਕਸੂਰਵਾਰ ਨੇ। ਅੰਮ੍ਰਿਤਧਾਰੀਆਂ 'ਚ ਗਲਤੀਆਂ ਜ਼ਿਆਦਾ ਨੇ ਕਈ ਜਗ੍ਹਾ। ਕਿਉਂ? ਸਾਡਾ ਜਿਹੜਾ ਹੈ ਨਾ ਸਿਸਟਮ, ਉਹ ਸਾਰਾ ਹੀ ਗੜਬੜ ਹੋ ਗਿਆ, ਅਸੀਂ ਗੜਬੜ ਕਰ ਲਿਆ। ਅਸੀਂ ਤਾਂ ਐਂ ਕਹਿੰਦੇ ਹਾਂ ਵੀ ਅੰਮ੍ਰਿਤ ਛਕਾ ਦਿਓ ਇਹਨਾਂ ਨੂੰ, ਵੀ ਅੰਮ੍ਰਿਤ ਕੋਈ ਮਜ਼ਾਕ ਹੈ। ਤੁਸੀਂ ਕੀ ਲੋੜ ਹੈ ਸਾਰਿਆਂ ਨੂੰ ਅੰਮ੍ਰਿਤਧਾਰੀ ਬਣਾਉਣਾ? ਸਿੱਖ ਬਣਾ ਲਓ, ਸਿੰਘ ਨਾ ਬਣਾਓ। ਇਹਨਾਂ ਨੂੰ ਸਿੱਖ ਔਰ ਸਿੰਘ ਦਾ ਨਹੀਂ ਪਤਾ ਅਸਲ 'ਚ। ਔਰ ਸ਼੍ਰੋਮਣੀ ਕਮੇਟੀ ਨੂੰ ਅੰਮ੍ਰਿਤ ਛਕਾਉਣ ਦਾ ਅਧਿਕਾਰ ਹੀ ਨਹੀਂ ਹੈ ਅਸਲ ਦੇ ਵਿੱਚ। ਇਹ ਸਿੱਖ ਗੁਰਦੁਆਰਾ ਐਕਟ ਹੈ, ਖਾਲਸਾ ਐਕਟ ਹੀ ਨਹੀਂ ਹੈ। ਅੰਮ੍ਰਿਤ ਖਾਲਸੇ ਨੂੰ ਛਕਾਇਆ, ਅੰਮ੍ਰਿਤ ਛਕ ਕੇ ਖਾਲਸਾ ਬਣਦਾ। ਜਿੰਨਾ ਚਿਰ ਖਾਲਸਾ ਔਰ ਸਿੱਖ ਦਾ ਨਹੀਂ ਪਤਾ, ਸਿੱਖ ਕਬੀਰ ਪੰਥੀਏ ਵੀ ਨੇ, ਸਿੱਖ ਸਾਰੇ ਹੀ ਨੇ। ਪਹਿਲਾਂ ਸਿੱਖ ਨੇ ਸਾਰੇ, ਸਿੱਖਾਂ ਚੋਂ ਪਾਸ ਹੋਇਆ ਹੋਇਆ ਖਾਲਸਾ, ਜਿਹਨੇ ਸਿੱਖੀ ਦੀ ਕਲਾਸ ਪਾਸ ਕਰ ਲਈ ਨਾ, ਉਹ ਖਾਲਸਾ, ਉਹ ਅੰਮ੍ਰਿਤ ਦੇ ਵਿੱਚ ਲੱਗ ਸਕਦਾ, ਉਹੀ ਅੰਮ੍ਰਿਤ ਛਕਣ ਦਾ ਅਧਿਕਾਰੀ ਹੈ, ਉਹੀ ਛਕਾਉਣ ਦਾ ਅਧਿਕਾਰੀ ਹੈ। ਇਹ ਜਿਹੜਾ ਸਿਸਟਮ ਇਹਨਾਂ ਨੇ ਆਪਣੇ ਆਪ ਬਣਾਇਆ ਹੈ, ਜਿਹੋ ਜਿਹਾ ਇਹਨਾਂ ਨੇ ਸਿਸਟਮ ਬਣਾਇਆ ਉਹੋ ਜਿਹਾ ਹੁਣ ਗਾਹਾਂ। ਤਾਂ ਹੀ ਰੌਲਾ ਪਾਉਂਦੇ ਨੇ, ਸਿੱਖੀ ਗਈ, ਸਿੱਖੀ ਗਈ। ਜਦ ਸਿੱਖੀ ਉਹ ਚਲੀ ਗਈ ਤੇ ਸਿੱਖਾਂ ਚੋਂ ਖਾਲਸਾ ਬਣਨਾ ਸੀ ਨਾ। ਜਦ ਸਿੱਖੀ ਉਹ ਹੈ ਨਹੀਂ ਤਾਂ ਖਾਲਸਾ ਕਿੱਥੋਂ ਹੋ ਗਿਆ ਤੁਹਾਡੇ ਕੋਲ? ਜੇ ਸੋਨਾ ਹੀ ਹੈ ਨਹੀਂ, ਗਹਿਣੇ ਕਿੱਥੋਂ ਬਣਾ ਲਓਗੇ ਤੁਸੀਂ? ਉਹ ਵਸਤੂ ਤਾਂ ਹੈ ਨਹੀਂ ਜਿਹਦੇ ਨਾਲ ਖਾਲਸਾ ਬਣਨਾ। ਖਾਲਸਾ ਤੋਂ ਤਾਂ ਅਗਲੀ ਗੱਲ ਹੈ ਨਾ।
ਖਾਲਸਾ ਕੌਣ ਹੈ? ਆਹ ਤਨ ਮਨ ਧਨ
ਅਰਪੁ ਤਿਸੈ ਪ੍ਰਭੂ।
ਜਿਹਨੇ ਤਨ ਮਨ ਧਨ ਅਰਪਿਆ ਹੋਇਆ ਉਹ ਖਾਲਸਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਨਾਨਕ ਨੇ ਇੱਕ ਪਾਸ ਕੀਤਾ, ਅੰਗਦ ਨੇ ਇੱਕ ਪਾਸ ਕੀਤਾ, ਇੱਕੋ ਕੀਤਾ। ਇਹ ਜੋ ਕਹੂ ਉਹ ਠੀਕ ਹੈ, ਜੋ ਇਹ ਉਪਦੇਸ਼ ਦਊ ਉਹ ਠੀਕ ਹੈ। ਉਹ ਪੰਜ ਵੀ ਉਪਦੇਸ਼ ਵਾਲੇ ਹੀ ਨੇ ਸਾਡੇ, ਉਹ ਪੰਜ ਉਪਦੇਸ਼ ਵਾਲੇ ਹੀ ਨੇ, ਇੱਕ ਦੇ ਤੋਂ ਪੰਜ ਆਏ ਨੇ। ਹੁਣ ਜੇ ਉਹਨਾਂ ਨੂੰ ਗਿਆਨ ਹੀ ਨਹੀਂ ਉਪਦੇਸ਼ ਗੁਰਬਾਣੀ ਦਾ, ਫਿਰ ਉਹਨਾਂ ਦੇ ਕਰਾਉਣਾ ਕੀ ਹੈ, ਕਾਹਦੇ ਵਾਸਤੇ ਨੇ ਉਹ? ਉਹਨਾਂ ਨੇ ਇਕੱਲੇ ਉਹਨਾਂ ਨੂੰ ਕਿਉਂ ਕਿਹਾ, ਸਾਰਿਆਂ ਨੂੰ ਕਿਉਂ ਨਹੀਂ ਕਹਿਤਾ ਵੀ ਤੁਸੀਂ ਉਪਦੇਸ਼ ਕਰ ਸਕਦੇ ਹੋ? ਉਹਨਾਂ ਨੂੰ ਪਤਾ ਸੀ ਵੀ ਬੇੜਾ ਗਰਕ ਕਰ ਦੇਣਗੇ, ਕੋਈ ਕੁਛ ਕਹੂ ਅਰਥ, ਕੋਈ ਕੁਛ ਕਹੂ ਅਰਥ। ਹੁਣ ਕੀ ਹੋਇਆ, ਕੋਈ ਕੁਛ ਅਰਥ ਕਰਦਾ, ਕੋਈ ਕੁਛ ਕਰਦਾ, ਕੋਈ ਪੁੱਛਦਾ ਹੀ ਨਹੀਂ। ਕਿਉਂ ਕਰਦਾ? ਕਿਉਂਕਿ ਅੰਮ੍ਰਿਤ ਜਿਹੜੇ ਪੰਜ ਪਿਆਰੇ ਨੇ ਉਹਨਾਂ ਨੂੰ ਖੁਦ ਗਿਆਨ ਨਹੀਂ ਹੈ। ਕੋਈ ਸਾਡੇ ਕੋਲ ਮੀਟਰ ਨਹੀਂ ਵੀ ਆਹ ਗੱਲ ਠੀਕ ਹੈ ਜਾਂ ਗੱਲ ਗਲਤ ਹੈ, ਕਿਹੜਾ ਅਰਥ ਠੀਕ ਹੈ ਕਿਹੜਾ ਗਲਤ ਹੈ, ਇਹ ਕੋਈ ਨਹੀਂ ਦੱਸ ਸਕਦਾ। ਜੇ ਸਾਡੇ ਕੋਲ ਇੰਨਾ ਹੀ ਤਮੀਜ਼ ਨਹੀਂ ਸਾਨੂੰ ਅਰਥ ਗਲਤ ਔਰ ਠੀਕ ਦੀ, ਔਰ ਨਾ ਅਸੀਂ ਪਰਵਾਹ ਕਰ ਰਹੇ ਹਾਂ, ਤੇ ਸਿੱਖੀ ਕਿੱਥੋਂ ਰਹਿਣੀ ਸੀ? ਇਤਿਹਾਸ ਨੂੰ ਠੀਕ ਕਰੋ ਜੀ ਗੁਰਬਾਣੀ ਅਨੁਸਾਰ, ਗੁਰਮਤਿ ਅਨੁਸਾਰ। ਗੁਰਮਤਿ ਦਾ ਤੁਹਾਨੂੰ ਗਿਆਨ ਨਹੀਂ, ਉਹਦੇ ਅਨੁਸਾਰ ਕਿਵੇਂ ਕਰ ਲਓਗੇ ਠੀਕ? ਪਹਿਲਾ ਸਵਾਲ ਹੈ ਗੁਰਮਤਿ ਕੀ ਹੈ, ਫਿਰ ਸਵਾਲ ਹੈ ਠੀਕ ਕਰਨ ਦੀ। ਗੁਰਮਤਿ ਦੀ ਪਹਿਲਾਂ ਵਿਆਖਿਆ ਨੂੰ ਤਾਂ ਠੀਕ ਕਰ ਲਓ। ਜੇ ਤੁਹਾਡੇ ਕੋਲ ਗੁਰਮਤਿ ਦੀ ਵਿਆਖਿਆ ਹੀ ਠੀਕ ਨਹੀਂ ਹੈ, ਉਹਦੇ ਅਨੁਸਾਰ ਇਤਿਹਾਸ ਜਾਂ ਹੋਰ ਗੱਲਾਂ ਨੂੰ ਠੀਕ ਕਿਵੇਂ ਕਰ ਲਓਗੇ ਤੁਸੀਂ? ਮੀਟਰ ਤਾਂ ਸਾਡੇ ਕੋਲ ਹੈ ਨਹੀਂ। ਮੀਟਰ ਕੀ ਹੈ? ਗੁਰਮਤਿ ਮੀਟਿੰਗ ਹੈ ਸਾਡੇ, ਮੀਟਰ ਹੈ ਸਾਡੇ ਕੋਲ। ਗੁਰਮਤਿ ਮੀਟਰ ਹੈ ਹਰ ਇਤਿਹਾਸ ਨੂੰ, ਹਰ ਗੱਲ ਨੂੰ ਨਾਪਣ ਦਾ। ਜਦ ਮੀਟਰ ਹੀ ਗਲਤ ਹੈ ਸਾਡੇ ਕੋਲ, ਆਪਣਾ ਆਪਣਾ ਬਣਾਇਆ ਹੋਇਆ, ਵਿਆਖਿਆ ਆਪਣੀ ਆਪਣੀ ਹੈ, ਠੀਕ ਕਿਵੇਂ ਹੋ ਜਾਊਗਾ? ਪਾਗਲ ਨੇ ਸਭ ਵਿਦਵਾਨ, ਐਵੇਂ ਆਲ ਪਤਾਲ ਗੱਲਾਂ ਮਾਰਦੇ ਨੇ। ਇੰਨਾ ਵੀ ਨਹੀਂ ਤੁਹਾਨੂੰ ਪਤਾ ਵੀ ਮੀਟਰ ਪਹਿਲਾਂ ਮੀਟਰ ਹੀ ਸਹੀ ਨਹੀਂ ਹੈ, ਮੀਟਰ ਤੇ ਹੀ ਝਗੜਾ ਤੁਹਾਡੇ। ਉਹ ਕਹੂ ਮੇਰੇ ਵਾਲਾ ਠੀਕ ਆ, ਉਹ ਕਹੂ ਮੇਰੇ ਵਾਲਾ ਠੀਕ ਹੈ। ਨਾਪੋ, ਝਗੜਾ ਉੱਥੇ ਦਾ ਉੱਥੇ। ਝਗੜਾ ਉਦਣ ਠੀਕ ਹੋਊ ਜਿੱਦਣ ਗੁਰਮਤਿ ਦੀ ਵਿਆਖਿਆ ਇੱਕ ਹੋਊਗੀ। ਵਿਆਖਿਆ ਇੱਕ ਹੈ ਨਹੀਂ ਤੁਹਾਡੇ ਕੋਲ।
ਉਹ ਖੰਨਿਓ ਤਿੱਖੀ ਵਾਲੋਂ ਨਿੱਕੀ ਜਿਹੜੀ ਲਾਈਨ ਹੈ ਨਾ ਮਾਰਗ ਵਾਲੀ, ਪਹਿਲਾਂ ਉਹਨੂੰ ਕਰੋ, ਉਹਨੂੰ ਪ੍ਰਗਟ ਕਰੋ। ਖੰਨਿਓ ਤਿੱਖੀ ਵਾਲੋਂ ਨਿੱਕੀ ਕੀ ਹੈ, ਏਤ ਮਾਰਗ ਜਾਣਾ, ਉਹ ਤੇ ਬਾਅਦ ਆਪੇ ਹੀ ਠੀਕ ਹੋ ਜੂ ਸਭ ਕੁਝ, ਫਿਰ ਠੀਕ ਕਰਨ ਦੀ ਲੋੜ ਨਹੀਂ ਹੈ। ਇਹ ਸਮਝਦੇ ਸਮਝਦੇ ਸਭ ਕੁ ਆਪੇ ਸਮਝ ਜਾਓਗੇ ਵੀ ਆਹ ਵੀ ਗਲਤ ਹੈ, ਉਹ ਵੀ ਗਲਤ ਹੈ, ਉਹ ਵੀ ਗਲਤ ਹੈ। ਇੱਕ ਪਾਸੇ ਤਾਂ ਗਲਤ ਸਮਝ ਰਹੇ ਹੋ, ਇੱਕ ਪਾਸੇ ਠੀਕ ਸਮਝ ਰਹੇ ਹੋ, ਸਾਰਾ ਆਪੇ ਗਲਤ ਹੋ ਜਾਣਾ। ਕੁਝ ਵੀ ਗਲਤ ਕਹਿਣ ਦੀ ਲੋੜ ਨਹੀਂ ਤੁਹਾਨੂੰ, ਕੀ ਗਲਤ ਹੈ ਕੀ ਠੀਕ ਹੈ। ਸਾਰੀਆਂ ਸਾਖੀਆਂ ਆਪਣੇ ਆਪੇ ਗਲਤ ਸਾਬਤ ਹੋ ਜਾਣੀਆਂ ਨੇ, ਕਿਉਂਕਿ ਇੱਕ ਪਾਸੇ ਝੂਠ ਹੈ, ਇੱਕ ਪਾਸੇ ਸੱਚ ਹੈ। ਸੱਚ ਨੇ ਪ੍ਰਗਟੇ ਜਦ ਹੋਣਾ ਜਾਂ ਝੂਠ ਅੱਡ ਕਰ ਦੇਣਾ ਉਹ ਚੋਂ। ਸਭ ਝੂਠ ਦਾ ਗਿਆਨ ਗੁਰਮਤਿ ਸਮਝਦੇ ਸਮਝਦੇ ਆਪੇ ਹੋ ਜਾਂਦਾ ਹੁੰਦਾ। ਇਤਿਹਾਸ ਆਪੇ ਹੀ ਝੂਠਾ ਸਾਬਤ ਹੋਈ ਜਾਣਾ, ਆਪੇ ਹੀ। ਗੁਰਬਾਣੀ ਜਾਂ ਪੜ੍ਹਨੀ ਆਪਾਂ ਨੇ, ਜਾਂ ਗੁਰਬਾਣੀ ਸਮਝਣੀ ਹੈ, ਗੁਰਮਤਿ ਸਮਝਣੀ ਹੈ, ਇਹਦੀ ਵਿਆਖਿਆ ਸਹੀ ਕਰਨੀ ਹੈ, ਸਾਰਾ ਇਤਿਹਾਸ ਆਪੇ ਪਤਾ ਲੱਗ ਜਾਣਾ ਵੀ ਇਹ ਤਾਂ ਝੂਠ ਹੈ। ਇਹਨੂੰ ਠੀਕ ਕਰਨ ਦੀ ਲੋੜ ਨਹੀਂ, ਆਪੇ ਠੀਕ ਹੋ ਜਾਣਾ ਹੈ। ਲੋੜ ਸਿਰਫ ਗੁਰਮਤਿ ਦੀ ਵਿਆਖਿਆ ਇੱਕ ਕਰਨ ਦੀ ਹੈ, ਹੋਰ ਕੁਝ ਨਹੀਂ ਹੈ। ਇਹਨੂੰ ਕਿਉਂ ਨਹੀਂ ਕਰਦੇ? ਇਹਨੂੰ ਤਾਂ ਨਹੀਂ ਕਰਦੇ ਜਿਨ੍ਹਾਂ ਦੇ ਹੱਥ 'ਚ ਗੋਲਕ ਮਰਦੇ ਨੇ ਆਪ, ਉਹਨਾਂ ਦੇ ਹੱਥੋਂ ਗੋਲਕ ਜਾਂਦੀ ਹੈ, ਉਹ ਇੰਨੇ ਕਾਬਲ ਨਹੀਂ ਹਨ। ਨਾ ਕਾਬਲ ਦੇ ਹੱਥ ਕੋਈ ਚੀਜ਼ ਆਈ ਹੋਵੇ ਦਿੰਦਾ, ਨਾ ਕਾਬਲ ਦੇ ਹੱਥ ਰਾਜ ਆਇਆ ਹੋਵੇ ਛੱਡਦਾ, ਨਾ ਕਿਸੇ ਨੂੰ ਸਿੱਖੀ ਦਾ ਫਿਕਰ ਹੈ, ਨਾ ਸਿੱਖੀ ਦੇ ਕਿਸੇ ਨੂੰ ਮਤਲਬ ਹੈ। ਮਤਲਬ ਹੈ ਸਿਰਫ ਗੋਲਕ ਸੀ, ਪਾਵਰ ਸੀ। ਸਿੱਖੀ ਦਾ ਤਾਂ ਮੈਂ ਰੌਲਾ ਹੈ, ਖਾਮ ਖਾ ਦਾ ਬੇਮਤਲਬ ਦਾ ਰੌਲਾ ਹੈ। ਗੁਰਦੁਆਰਾ ਇੱਕ ਸਿੱਖ ਬਣਾਇਆ ਸੀ, ਖਾਲਸੇ ਨੇ ਬਿਲਕੁਲ ਸਾਈਨ ਨਹੀਂ ਕੀਤੇ, ਨਿਹੰਗਾਂ ਸਿੰਘਾਂ ਨੇ, ਉਹਨਾਂ ਨੇ ਸਾਈਨ ਨਹੀਂ ਕੀਤੇ ਇੱਥੇ। ਉਹ ਕਹਿੰਦੇ ਅਸੀਂ ਸਰਕਾਰ ਦੇ ਦਾਇਰੇ 'ਚ ਆਉਣਾ ਹੀ ਨਹੀਂ, ਸਰਕਾਰ ਕੌਣ ਹੁੰਦੀ ਹੈ ਸਾਡੇ ਦਖਲ ਲਵੇ, ਇਹਦੇ ਸਰਕਾਰੀ ਦਖਲ ਹੈ। ਗੁਰਦੁਆਰਾ ਇੱਕ ਸਿੱਖ ਹੈ, ਸਿੱਖਾਂ ਦਾ, ਸਿੱਖਾਂ ਤੱਕ ਸੀਮਤ ਹੈ, ਖਾਲਸੇ ਨਾਲ ਕੋਈ ਸੰਬੰਧ ਨਹੀਂ ਇਹਦਾ। ਅੰਮ੍ਰਿਤ ਖਾਲਸਾ, ਅੰਮ੍ਰਿਤ ਛਕਾ ਕੇ ਖਾਲਸਾ ਬਣਦਾ, ਇਹ ਅੰਮ੍ਰਿਤ ਛਕਾ ਹੀ ਨਹੀਂ ਸਕਦੇ। ਇਸ ਕਰਕੇ ਇਹਨਾਂ ਦੇ ਛਕਾਏ ਹੋਏ ਅੰਮ੍ਰਿਤ ਨੂੰ ਨਿਹੰਗ ਸਿੰਘ ਮੰਨਦੇ ਹੀ ਨਹੀਂ, ਉਹ ਨਹੀਂ ਮੰਨਦੇ ਇਹਨਾਂ ਦੇ ਅੰਮ੍ਰਿਤ, ਕਿਉਂਕਿ ਚਲੋ ਇਹ ਛਕਾਈ ਜਾਣ ਠੀਕ ਹੈ, ਜੇ ਜੇ ਨਹੀਂ ਹੋਏ ਅੰਮ੍ਰਿਤ ਛਕਾਈ ਜਾਂਦੇ ਨੇ, ਸਿੱਖੇ ਸਹੀ ਸਿੱਖੇ ਬਣਦੇ ਨੇ, ਸਿੱਖੇ ਬਣਾਉਂਦੇ ਨੇ। ਫਿਰ ਜੇ ਸਿੱਖ ਗੁਰਦੁਆਰਾ ਐਕਟ ਹੈ, ਸਿੱਖ ਤੇ ਸਿੰਘ ਕਿਵੇਂ ਬਣਾ ਦੇਣਗੇ? ਇਹ ਸਿੱਖ ਬਣਾਉਣਗੇ। ਗੁਰਦੁਆਰਾ ਹੀ ਇੱਕ ਸਿੱਖ ਹੈ, ਖਾਲਸਾ ਗੁਰਦੁਆਰਾ ਕੀ ਅੱਜ ਖਾਲਸਾ ਹੈ ਜਾਂ ਸਿੰਘ ਹੈ? ਸਿੰਘ ਹੈ ਕਿ ਸਿੱਖ ਹੈ? ਪਹਿਲਾਂ ਇਹਦਾ ਫੈਸਲਾ ਕਰੋ। ਜੇ ਗੁਰਦੁਆਰਾ ਐਕਟ ਸਿੱਖ ਹੈ, ਤੇ ਫਿਰ ਸਿੰਘਾਂ ਤੇ ਤਾਂ ਲਾਗੂ ਹੀ ਨਹੀਂ ਹੁੰਦਾ। ਸਿੰਘਾਂ ਨੂੰ ਅਲੱਗ ਛੋਟ ਹੈ ਉਹਦੇ ਵਿੱਚ, ਐਕਟ ਦੇ ਵਿੱਚ ਖਾਲਸੇ ਨੂੰ। ਉਹਨਾਂ ਨੂੰ ਛੂਟ ਹੈ, ਉਹਨਾਂ ਨੂੰ ਰਸਦ ਮਿਲੂਗੀ, ਉਹਨਾਂ ਨੂੰ ਇਹ ਮਿਲੂਗਾ। ਉਹ ਤਾਂ ਅਲੱਗ ਪਏ ਨੇ ਉੱਥੇ ਫਿਰ ਵੀ ਗੁਰਦੁਆਰਾ ਐਕਟ ਦੇ ਵਿੱਚ। ਉੱਪਰ ਨੇ ਫਿਰ ਐਕਟ ਤੋਂ। ਰਸਦ ਕਾਹਦੀ ਦਿੰਦੇ ਨੇ ਉਹਨਾਂ ਨੂੰ? ਕਾਹਦੀ ਦਿੰਦੇ? ਮਾਲਕੀ ਦੀ ਦਿੰਦੇ, ਮਾਲਕ ਉਹ ਨੇ। ਰਸਦ ਕਾਹਦੀ ਲੱਗੀ ਹੋਈ ਹੈ? ਕਿਉਂ ਲੱਗੀ ਹੋਈ ਹੈ? ਮਾਲਕੀ ਦੀ ਲੱਗੀ ਹੋਈ ਹੈ, ਹੋਰ ਕਾਹਦੀ ਲੱਗੀ ਹੋਈ? ਉਹ ਤਿਆਗੀ ਨੇ, ਤਿਆਗਿਆ ਹੋਇਆ ਉਹਨਾਂ ਦਾ। ਹਰ ਧਰਮ ਦੇ ਮਾਲਕ ਉਹ ਧਰਮ ਦੇ ਭੇਖ ਵਾਲੇ ਹੁੰਦੇ ਨੇ। ਹਿੰਦੂਆਂ ਦਾ ਕੋਈ ਐਕਟ ਨਹੀਂ ਬਣਿਆ ਹੋਇਆ ਕਿਸੇ, ਜਿੰਨੇ ਨਾਥਾਂ ਦੇ ਮੰਦਰ ਨੇ, ਜੋਗੀਆਂ ਦੇ ਨੇ, ਉੱਥੇ ਜੋਗੀ ਕਾਬਜ਼ ਨੇ। ਜਿਹਦੇ ਜਿਹਦੇ ਜਿਵੇਂ ਉਦਾਸੀਆਂ ਦੇ ਕੋਲ ਮੰਦਰ, ਜਗੀਰਾਂ ਨੇ, ਜਾਇਦਾਦਾਂ ਨੇ ਜਾਂ ਜੋ ਵੀ ਡੇਰੇ ਨੇ, ਉੱਥੇ ਉਦਾਸੀ ਕਾਬਜ਼ ਨੇ। ਉਦਾਸੀਆਂ ਦੇ ਜੋਗੀ ਨਹੀਂ ਹੋ ਸਕਦੇ, ਜੋਗੀਆਂ ਦੇ ਉਦਾਸੀ ਨਹੀਂ ਹੋ ਸਕਦੇ। ਇਹ ਹਿੰਦੂ ਸੰਗਤ ਨਹੀਂ ਹੋ ਸਕਦੀ। ਚਰਚ ਵਿੱਚ।